ਸਭ ਤੋਂ ਪਹਿਲਾਂ ਸਾਰੀਆਂ ਮੇਰੀਆਂ ਭੈਣਾਂ ਨੂੰ ਬਹੁਤ ਬਹੁਤ ਖੁਸ਼ਖਬਰੀ ਕਿ ਜਿਹੜੀ ਪੋਸਟ ਦਾ ਉਹਨਾਂ ਨੂੰ ਇੰਤਜ਼ਾਰ ਰਹਿੰਦਾ ਹੈ, ਪੰਜਾਬ ਆਂਗਣਵਾੜੀ ਭਰਤੀ, ਉਸ ਦਾ ਨੋਟੀਫਿਕੇਸ਼ਨ ਹੈ ਜਿਹੜਾ ਰਿਲੀਜ਼ ਹੋ ਚੁੱਕਿਆ ਹੈ। ਮੈਨੂੰ ਉਮੀਦ ਹੈ ਕਿ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਇਸ ਦੇ ਨਾਲ ਕੀ ਹੁੰਦਾ, ਇਸ ਚੈਨਲ 'ਤੇ ਪੈਣ ਵਾਲੀਆਂ ਜੋ ਵੀ ਅਪਡੇਟ ਨੇ ਉਸ ਦੀ ਇਨਫੋਰਮੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹਿੰਦੀ ਹੈ ਅਤੇ ਸਾਨੂੰ ਵੀ ਮੋਟੀਵੇਸ਼ਨ ਮਿਲਦਾ ਨਵੀਆਂ ਨਵੀਆਂ ਅਪਡੇਟ ਤੁਹਾਡੇ ਤੱਕ ਲੈ ਕੇ। ਹਾਂਜੀ, ਆਪਾਂ ਫਸਟ ਨੋਟੀਫਿਕੇਸ਼ਨ ਤੋਂ ਤੁਹਾਡੇ ਨਾਲ ਜੁੜ ਚੁੱਕੇ ਹਾਂ ਅਤੇ ਜਦੋਂ ਤੱਕ ਤੁਹਾਡੀ ਸਿਲੈਕਸ਼ਨ ਨਹੀਂ ਹੁੰਦੀ, ਇਸੇ ਤਰ੍ਹਾਂ ਅਸੀਂ ਤੁਹਾਡੇ ਲਈ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਇਸ ਕਰਕੇ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਘੰਟੀ ਦਾ ਬਟਨ ਜ਼ਰੂਰ ਦਬਾ ਲੈਣਾ। ਇਸ ਦੇ ਨਾਲ ਕੀ ਹੁੰਦਾ, ਇਸ ਚੈਨਲ 'ਤੇ ਜੋ ਵੀ ਅਪਡੇਟ ਪਏਗੀ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਿਹਾ ਕਰੇਗਾ। ਅਤੇ ਸਭ ਤੋਂ ਪਹਿਲਾਂ ਆਪਾਂ ਹਦਾਇਤਾਂ ਜਿਹੜੀਆਂ ਪੜ੍ਹ ਲੈਂਦੇ ਹਾਂ, ਸਾਰੀ ਗੱਲਬਾਤ ਕਰਾਂਗੇ। ਇਹ ਵਾਲੀ ਸਾਈਟ 'ਤੇ ਜਾ ਕੇ ਜਿਹੜਾ ਤੁਸੀਂ ਨੋਟੀਫਿਕੇਸ਼ਨ ਡਾਊਨਲੋਡ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਆਪਣੇ ਅੰਮ੍ਰਿਤਸਰ ਡਿਸਟ੍ਰਿਕਟ ਹੋਵੇ, ਪਟਿਆਲਾ ਹੋਵੇ, ਸੰਗਰੂਰ ਹੋਵੇ, ਉਸ ਡਿਸਟ੍ਰਿਕਟ ਦੀ ਆਫੀਸ਼ੀਅਲ ਵੈਬਸਾਈਟ 'ਤੇ ਜਾ ਕੇ ਵੀ ਤੁਸੀਂ ਜਿਹੜਾ ਹੈਗਾ ਇਹ ਵਾਲਾ ਨੋਟੀਫਿਕੇਸ਼ਨ ਡਾਊਨਲੋਡ ਕਰ ਸਕਦੇ ਹੋ। ਦੇਖੋ, ਮੈਂ ਤੁਹਾਨੂੰ ਦੱਸ ਦੇਵਾਂ ਕਿ ਜਿਹੜਾ ਹੈਗਾ ਮੈਂ ਬਰੀਕ ਤੋਂ ਬਿਲਕੁਲ ਕਿਸ ਤਰੀਕੇ ਨਾਲ ਤੁਹਾਡੀ ਮੈਰਿਟ ਬਣਨ ਜਾ ਰਹੀ ਹੈ, ਸਿਲੈਕਸ਼ਨ ਪ੍ਰੋਸੈਸ ਕੀ ਰਹਿਣ ਵਾਲਾ ਅਤੇ ਏਜ ਲਿਮਟ ਕੀ ਹੈ, ਸਾਰੀ ਦੀ ਸਾਰੀ ਆਪਾਂ ਬਰੀਕ ਤੋਂ ਜਾਣਕਾਰੀ ਤੁਹਾਨੂੰ ਦੇਵਾਂਗੇ। ਇਸ ਕਰਕੇ ਬਿਨਾਂ ਸਕਿੱਪ ਕਰੇ ਤੋਂ ਵੀਡੀਓ ਦੇਖਣੀ ਹੈ ਤਾਂ ਕਿ ਤੁਹਾਡੇ ਤੋਂ ਕੁਛ ਛੁੱਟ ਨਾ ਜਾਵੇ, ਠੀਕ ਹੈ। ਅਤੇ ਇਹ ਵਾਲੀ ਸਾਈਟ 'ਤੇ ਜਿਵੇਂ ਕਿ ਮੈਂ ਦੱਸਿਆ, ਤੁਸੀਂ ਜਾ ਕੇ ਫੋਰਮ ਅਪਲਾਈ ਕਰ ਸਕਦੇ ਹੋ। ਹੁਣ ਹੀ ਜਿਹੜੀ ਇਸ ਤੋਂ ਬਾਅਦ ਜਿਹੜੀ ਵੀਡੀਓ ਅਪਲੋਡ ਹੋ ਜਾਵੇਗੀ ਕਿ ਫੋਰਮ ਕਿਸ ਤਰੀਕੇ ਨਾਲ ਅਪਲਾਈ ਕਰਨਾ। ਫਿਲਹਾਲ ਉੱਨੀ ਤਰੀਕ ਨੂੰ ਜਿਹੜੇ ਆਪਣੇ ਫੋਰਮ ਸਟਾਰਟ ਹੋਣਗੇ, ਪਰ ਉਹਨਾਂ ਦੁਆਰਾ ਇੱਕ ਜਿਹੜੀ ਪੀ ਡੀ ਐਫ ਦੱਸੀ ਗਈ ਹੈ, ਉਸ ਪੀ ਡੀ ਐਫ ਦੇ ਅਕੋਰਡਿੰਗ ਇੱਕ ਵਾਰੀ ਮੈਂ ਤੁਹਾਨੂੰ ਦੱਸ ਦੇਣਾ ਕਿ ਕਿਹੜੇ ਡਾਕੂਮੈਂਟ ਚਾਹੀਦੇ ਨੇ ਅਪਲਾਈ ਕਰਨ ਦੇ ਸਮੇਂ। ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਵਿੱਚ ਕਰ ਲਵਾਂਗੇ। ਕਿਸੇ ਹੋਰ ਮਾਧਿਅਮ ਰਾਹੀਂ ਭੇਜੀ ਗਈ ਅਰਜ਼ੀ ਜਿਹੜੀ ਸਵੀਕਾਰ ਨਹੀਂ ਹੋਵੇਗੀ। ਔਨਲਾਈਨ ਭਰ ਸਕਦੇ ਹਾਂ। ਪਹਿਲਾਂ ਕੀ ਹੁੰਦਾ ਸੀ, ਆਪਾਂ ਆਫਲਾਈਨ ਫੋਰਮ ਭਰਦੇ ਹੁੰਦੇ ਸੀ। ਅਤੇ ਆਂਗਣਵਾੜੀ ਵਰਕਰ ਅਤੇ ਹੈਲਪਰ ਦੀਆਂ ਅਸਾਮੀਆਂ ਲਈ ਜਿਹੜੀ ਹੈਗੀ ਹੈ ਆਪਣੀ ਇਹ ਵੈਕੰਸੀ ਕੱਢੀ ਗਈ ਹੈ, ਇਹ ਵੀ ਗੱਲ ਤੁਸੀਂ ਯਾਦ ਰੱਖਣਾ। ਅਤੇ ਕਹਿੰਦੇ ਬੜੀ ਸਾਵਧਾਨੀ ਨਾਲ ਜਿਹੜਾ ਤੁਸੀਂ ਫੋਰਮ ਭਰਨਾ ਤਾਂ ਕਿ ਤੁਸੀਂ ਗਲਤੀ ਨਾ ਕਰੋ, ਠੀਕ ਹੈ। ਅਤੇ ਜਿਹੜੀ ਵੀ ਤੁਹਾਡੀ ਵਿੱਦਿਅਕ ਯੋਗਤਾ ਨਾ, ਉਹ ਜਿਹੜੀ ਅੰਤਿਮ ਤਰੀਕ ਹੈ, ਜੋ ਵੀ ਅੰਤਿਮ ਤਰੀਕ ਹੋਵੇਗੀ, ਉਸ ਤੋਂ ਪਹਿਲਾਂ ਪਹਿਲਾਂ ਤੁਹਾਡੀ ਵਿੱਦਿਅਕ ਯੋਗਤਾ ਕੰਪਲੀਟ ਹੋਣੀ ਚਾਹੀਦੀ ਹੈ। ਮਤਲਬ ਤੁਸੀਂ ਜਿਹੜਾ ਹੈਗਾ ਆਪਣੀ ਕੋਈ ਵੀ ਕੁਆਲੀਫਿਕੇਸ਼ਨ ਹੈ, ਦਸਵੀਂ, ਬਾਰ੍ਹਵੀਂ, ਉਹ ਤੁਸੀਂ ਪਾਸ ਹੋਣੀ ਚਾਹੀਦੀ ਹੈ, ਤੁਹਾਡਾ ਰਿਜ਼ਲਟ ਆ ਜਾਣਾ ਚਾਹੀਦਾ ਲਾਸਟ ਤਰੀਕ ਤੋਂ ਪਹਿਲਾਂ ਪਹਿਲਾਂ। ਜਿਹੜੀ ਉਮੀਦਵਾਰ ਦੀ ਜਿਹੜੀ ਮੈਰਿਟ ਹੈ ਉਹ ਦਸਤਾਵੇਜ਼ਾਂ ਦੇ ਆਧਾਰ 'ਤੇ ਗਿਣੀ ਜਾਏਗੀ, ਜਿਹੜੇ ਵੀ ਤੁਸੀਂ ਦਸਤਾਵੇਜ਼ ਅਪਲੋਡ ਕਰੋਗੇ ਜਾਂ ਉਹਨਾਂ ਤੱਕ ਲੈ ਕੇ ਜਾਓਗੇ, ਠੀਕ ਹੈ। ਅਤੇ ਹੋਰ ਦਸਤਾਵੇਜ਼ ਜਿਹੜੀ ਤੁਸੀਂ ਜਾਣਕਾਰੀ ਨਹੀਂ ਦਿੱਤੀ ਉਸ ਦਾ ਜਿਹੜਾ ਨਹੀਂ ਮੰਨਿਆ ਜਾਏਗਾ। ਅਤੇ ਤੁਹਾਡੇ ਕੋਲ ਰਿਹਾਇਸ਼ੀ ਦਾ ਸਬੂਤ ਹੋਣਾ ਚਾਹੀਦਾ, ਜਿਵੇਂ ਕਿ voter card, Aadhaar card, domicile certificate Punjab ਦਾ ਹੋਣਾ ਚਾਹੀਦਾ। ਅਤੇ ਉਸ ਤੋਂ ਬਾਅਦ ਤੁਸੀਂ ਜਿਹੜੇ ਪਿੰਡ ਤੋਂ, ਸਭ ਤੋਂ ਪਹਿਲਾਂ ਜਾਣਕਾਰੀ ਦੀ ਇਹ ਗੱਲ ਹੈ ਕਿ ਜਿਸ ਪਿੰਡ ਦੇ ਵਿੱਚ ਤੁਸੀਂ ਹੋ, ਤੁਸੀਂ ਉਸ ਪਿੰਡ ਦੇ ਵਿੱਚ ਹੀ ਅਪਲਾਈ ਜਿਹੜਾ ਕਰ ਸਕਦੇ ਹੋ, ਦੂਸਰੇ ਪਿੰਡ ਵਿੱਚ ਅਪਲਾਈ ਨਹੀਂ ਕਰ ਸਕਦੇ। ਜੇਕਰ ਤੁਸੀਂ ਸ਼ਹਿਰ ਦੇ ਵਿੱਚੋਂ ਤਾਂ ਤੁਸੀਂ ਆਪਣੇ ਵਾਰਡ ਦੇ ਵਿੱਚ ਹੀ ਅਪਲਾਈ ਕਰ ਸਕਦੇ ਹੋ, ਵਾਰਡ ਨੰਬਰ ਟੂ ਜਾਂ ਥ੍ਰੀ, ਹੋਰ ਵਾਰਡ ਦੇ ਵਿੱਚ ਤੁਸੀਂ ਅਪਲਾਈ ਨਹੀਂ ਕਰ ਸਕਦੇ, ਠੀਕ ਹੈ। ਅਤੇ ਰਿਹਾਇਸ਼ੀ ਦਾ ਸਬੂਤ ਹੈ ਜਿਹੜਾ ਅਸਲ ਜਿਹੜਾ ਤੁਹਾਨੂੰ ਅਪਲੋਡ ਕਰਨਾ ਹੋਏਗਾ, ਨਕਲੀ ਜਿਹੜੇ ਸਬੂਤ ਨਹੀਂ ਚੱਲਣਗੇ। ਇਸ ਕਰਕੇ ਆਪਾਂ ਨੇ ਸਾਰੇ ਦੇ ਸਾਰੇ ਓਰੀਜਨਲ ਡਾਕੂਮੈਂਟ ਹੀ ਅਪਲੋਡ ਕਰਨੇ ਨੇ। ਅਤੇ ਸ਼ੋਰਟਕੱਟ ਜਿਹੜੇ ਸ਼ੋਰਟ ਲਿਸਟ ਕੈਂਡੀਡੇਟ ਹੋਣਗੇ, ਉਹਨਾਂ ਨੂੰ ਇੰਟਰਵਿਊ ਦੀ ਮਿਤੀ ਦੱਸੀ ਜਾਏਗੀ, ਸਮਾਂ ਸਥਾਨ ਜਿਹੜਾ ਤੁਹਾਡੀ ਈਮੇਲ 'ਤੇ ਆ ਜਾਵੇਗਾ। ਇਸ ਕਰਕੇ ਤੁਸੀਂ ਸਹੀ ਈਮੇਲ ਭਰਨੀ ਹੈ।
ਅਤੇ ਉਸ ਤੋਂ ਬਾਅਦ ਤੁਹਾਡਾ ਫੋਨ ਨੰਬਰ ਵੀ ਸਹੀ ਹੋਣਾ ਚਾਹੀਦਾ, ਵੈਲਿਡ ਹੋਣਾ ਚਾਹੀਦਾ। ਕਿਸੇ ਕੈਫੇ ਵਾਲੇ ਤੋਂ ਜੇਕਰ ਤੁਸੀਂ ਫੋਰਮ ਭਰਵਾਓਗੇ ਤਾਂ ਕੋਸ਼ਿਸ਼ ਕਰਨਾ ਉਸ ਦਾ ਨੰਬਰ ਨਾ ਹੋਵੇ, ਉਸ ਦੀ ਮੇਲ ਨਾ ਹੋਵੇ, ਤੁਹਾਡੀ ਆਪਣੀ ਹੋਵੇ, ਠੀਕ ਹੈ। ਅਤੇ ਵੈਬਸਾਈਟ 'ਤੇ ਵੀ ਜਿਹੜਾ ਹੈਗਾ ਆਫੀਸ਼ੀਅਲ ਵੈਬਸਾਈਟ 'ਤੇ ਵੀ ਤੁਹਾਨੂੰ ਇਨਫੋਰਮੇਸ਼ਨ ਮਿਲ ਜਾਵੇਗੀ। ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਅਸੀਂ ਤੁਹਾਡੇ ਲਈ ਹਰ ਤਰ੍ਹਾਂ ਦੀ ਇਨਫੋਰਮੇਸ਼ਨ ਇਹ ਲੈ ਕੇ ਆਉਂਦੇ ਰਵਾਂਗੇ। ਦੇਖੋ, ਜੇਕਰ ਤੁਸੀਂ ਅੰਤਿਮ ਫੋਰਮ ਨੂੰ ਸਬਮਿਟ ਕਰ ਦਿੰਦੇ ਹੋ, ਕਿਸੇ ਵੀ ਤਰ੍ਹਾਂ ਦਾ ਤੁਸੀਂ ਜਿਹੜਾ ਹੈਗਾ ਤਬਦੀਲ ਉਸਦੇ ਵਿੱਚ ਨਹੀਂ ਕਰ ਸਕਦੇ। ਸਾਰੇ ਡਾਕੂਮੈਂਟ ਪੀ ਡੀ ਐਫ ਦੇ ਵਿੱਚ ਹੋਣੇ ਚਾਹੀਦੇ। ਹੁਣ ਦੇਖੋ, ਜਿਹੜੀ ਆਪਣੀਆਂ ਮੇਨ ਚੀਜ਼ਾਂ ਨੇ, ਸਭ ਤੋਂ ਪਹਿਲਾਂ ਆਪਾਂ ਉਹਨਾਂ 'ਤੇ ਜਿਹੜੀ ਝਾਤ ਮਾਰ ਲੈਂਦੇ ਹਾਂ ਅਤੇ ਬਾਕੀ ਗੱਲ ਆਪਾਂ ਲਾਸਟ ਦੇ ਵਿੱਚ ਜਦੋਂ ਫੋਰਮ ਅਪਲਾਈ ਕਰਾਂਗੇ ਉਸ ਬਾਰੇ ਜਿਹੜੀ ਗੱਲ ਆਪਾਂ ਕਰ ਲਵਾਂਗੇ ਉਸੇ ਟਾਈਮ। ਅਤੇ ਸਭ ਤੋਂ ਪਹਿਲਾਂ ਵਿੱਦਿਅਕ ਯੋਗਤਾ ਦੇਖੋ, ਜਿਹੜੀ ਆਪਣੀ ਆਂਗਣਵਾੜੀ ਵਰਕਰ ਹੈ ਉਸ ਦੇ ਲਈ ਜਿਹੜਾ ਤੁਸੀਂ ਘੱਟੋ ਘੱਟ ਗ੍ਰੈਜੂਏਸ਼ਨ ਤੁਸੀਂ ਹੋਣੇ ਚਾਹੀਦੇ ਹੋ ਜਾਂ ਇਸ ਦੇ ਬਰਾਬਰ ਦੀ ਕੋਈ ਵੀ ਡਿਗਰੀ ਹੋਵੇ, ਮਤਲਬ ਗ੍ਰੈਜੂਏਸ਼ਨ ਹੋਵੇ ਜਾਂ ਇਸ ਦੇ ਬਰਾਬਰ ਦੀ ਵੀ ਕੋਈ ਵੀ ਡਿਗਰੀ ਹੋਵੇ ਗ੍ਰੈਜੂਏਸ਼ਨ ਲੈਵਲ ਦੀ, ਤੁਸੀਂ ਇਸ ਦੇ ਲਈ ਅਪਲਾਈ ਕਰ ਸਕਦੇ ਹੋ। ਪਰ ਪੰਜਾਬੀ ਦੇ ਵਿੱਚ ਜਿਹੜਾ ਹੈਗਾ ਨਾ ਦਸਵੀਂ ਦੇ ਵਿੱਚ ਤੁਹਾਡੇ ਕੋਲ ਪੰਜਾਬੀ ਭਾਸ਼ਾ ਦਾ ਜਿਹੜਾ ਸਰਟੀਫਿਕੇਟ ਹੋਣਾ ਜ਼ਰੂਰੀ ਹੈ। ਪੰਜਾਬੀ ਪਾਸ ਤੁਸੀਂ ਹੋਣੇ ਚਾਹੀਦੇ ਹੋ ਦਸਵੀਂ ਦੇ ਵਿੱਚ, ਇਹ ਗੱਲ ਤੁਸੀਂ ਜੋ ਜਿਹੜੀ ਯਾਦ ਰੱਖਣੀ। ਅਤੇ ਜਿਹੜਾ ਹੈਲਪਰ ਦੀ ਭਰਤੀ ਆ ਉਹਦੇ ਲਈ ਤੁਸੀਂ ਪਲੱਸ ਟੂ ਪਾਸ ਹੋਣੇ ਚਾਹੀਦੇ ਹੋ ਅਤੇ ਉਸ ਦੇ ਬਰਾਬਰ ਦੀ ਕੋਈ ਵੀ ਡਿਗਰੀ ਹੋਵੇ, ਮਤਲਬ ਦਸਵੀਂ ਤੋਂ ਬਾਅਦ ਤੁਸੀਂ I T ਕੀਤੀ ਹੈ, ਕੁਛ ਵੀ ਕੀਤਾ ਹੈ ਦਸਵੀਂ ਤੋਂ ਬਾਅਦ, ਮਤਲਬ ਤੁਹਾਡੀ ਪਲੱਸ ਟੂ ਲੈਵਲ ਦੀ ਜਿਹੜੀ ਯੋਗਤਾ ਹੋਣੀ ਚਾਹੀਦੀ ਹੈ, ਠੀਕ ਹੈ। ਜੇਕਰ ਦਸਵੀਂ ਜਾਂ ਬਾਰ੍ਹਵੀਂ ਕੀਤੀ ਹੈ, ਓਕੇ ਹੈ, ਬਿਲਕੁਲ ਸਹੀ ਹੈ, ਪਰ ਤੁਸੀਂ ਦਸਵੀਂ ਤੋਂ ਬਾਅਦ ਕੋਈ ਹੋਰ ਕੋਰਸ ਕਰ ਲਿਆ, ਜਿਵੇਂ ਕਿ ਆਪਣੀ I T I ਹੁੰਦੀ ਹੈ, ਦੋ ਸਾਲ ਦੀ ਹੁੰਦੀ ਹੈ, ਤਾਂ ਤੁਸੀਂ ਬਾਰ੍ਹਵੀਂ ਦੇ ਲੈਵਲ ਦੇ ਮੰਨੇ ਜਾਓਗੇ, ਠੀਕ ਹੈ। ਅਤੇ ਦਸਵੀਂ ਦੇ ਵਿੱਚ ਤੁਹਾਡੇ ਕੋਲ ਦੱਸਿਆ ਗਿਆ ਕਿ ਪੰਜਾਬੀ ਸਰਟੀਫਿਕੇਟ ਤੁਹਾਡਾ ਹੋਣਾ ਚਾਹੀਦਾ, ਠੀਕ ਹੈ। ਜਿਹੜੇ ਕੈਂਡੀਡੇਟ ਕੋਲ ਜ਼ਿਆਦਾ ਵਿੱਦਿਅਕ ਯੋਗਤਾ ਹੈ ਅਤੇ ਉਸਨੂੰ ਜਿਹੜਾ ਆਪਣਾ ਹੈਗਾ ਹਾਈ ਲੈਵਲ 'ਤੇ ਰੱਖਿਆ ਜਾਏਗਾ, ਜਿਸ ਕੋਲ ਵੀ ਵੱਡੀ ਵੱਡੀ ਮਤਲਬ ਆਪਣੀ ਡਿਗਰੀ ਹੈ, ਜਿਵੇਂ ਕਿ ਆਪਣੇ ਕੋਲ ਹੈਲਪਰ ਦੀ ਭਰਤੀ ਹੈ, ਪਲੱਸ ਟੂ ਲੈਵਲ ਦੀ ਇਹ ਭਰਤੀ ਹੈ ਅਤੇ ਇਹ ਤੁਹਾਡੇ ਨੰਬਰ ਪਲੱਸ ਟੂ ਲੈਵਲ ਦੇ ਲੱਗ ਜਾਣਗੇ। ਪਰ ਜੇਕਰ ਤੁਸੀਂ ਗ੍ਰੈਜੂਏਸ਼ਨ ਹੋ ਤਾਂ ਇਸ ਦੇ ਵਿੱਚ ਤੁਹਾਡੇ ਨੰਬਰ ਐਡ ਹੋ ਜਾਣਗੇ, ਇਹ ਗੱਲ ਤੁਸੀਂ ਯਾਦ ਰੱਖਣੀ ਹੈ। ਅਤੇ ਜਿਹੜੇ ਸਰਟੀਫਿਕੇਟ ਨੇ ਅਪਲਾਈ ਕਰਨ ਦੇ ਅੰਤਿਮ ਤਰੀਕ ਤੋਂ ਪਹਿਲਾਂ ਪਹਿਲਾਂ ਆ ਜਾਣੇ ਚਾਹੀਦੇ ਨੇ। ਉਮਰ ਸੀਮਾ ਦੀ ਗੱਲ ਕਰਦੇ ਹਾਂ, ਇੱਕੀ ਸਾਲ ਤੋਂ ਲੈ ਕੇ ਆਪਣੀਆਂ ਭੈਣਾਂ ਜਿਹੜੀਆਂ ਸੈਂਤੀ ਸਾਲ ਤੱਕ ਦੇ ਨੇ ਅਪਲਾਈ ਕਰ ਸਕਦੀਆਂ ਨੇ ਅਨਰਿਜ਼ਰਵ ਕੈਟਾਗਰੀਜ਼ ਦੇ ਲਈ, ਠੀਕ ਹੈ। ਅਤੇ ਹੈਲਪਰ ਦੇ ਲਈ ਵੀ ਜਿਹੜੀ ਹੈਗੀ ਸੇਮ ਏਜ ਲਿਮਟ ਰਹਿਣ ਵਾਲੀ ਹੈ। ਜਿਹੜੀਆਂ ਅਨੁਸੂਚਿਤ ਅਤੇ ਪਛੜੀਆਂ ਜਾਤੀਆਂ ਦੀਆਂ ਮਹਿਲਾਵਾਂ ਨੇ, ਔਰਤਾਂ ਨੇ, ਭੈਣਾਂ ਨੇ, ਉਹ ਬਿਆਲੀ ਸਾਲ ਤੱਕ ਅਪਲਾਈ ਕਰਨਗੇ। ਜਿਨ੍ਹਾਂ ਦੀ ਜਿਹੜੀ ਹੈਗੀ ਕੋਈ ਡਿਸੇਬਿਲਟੀ ਹੈ, ਫਿਜ਼ੀਕਲ ਹੈਂਡੀਕੈਪਟ ਨੇ, ਉਹ ਸੰਤਾਲੀ ਸਾਲ ਤੱਕ ਜਿਹੜੇ ਅਪਲਾਈ ਕਰਨਗੇ। ਵਿਧਵਾ ਅਤੇ ਤਲਾਕਸ਼ੁਦਾ ਜਿਹੜੀਆਂ ਔਰਤਾਂ ਨੇ ਉਹ ਸੰਤਾਲੀ ਸਾਲ ਤੱਕ ਲਈ ਅਪਲਾਈ ਕਰਨਗੀਆਂ। ਅਤੇ ਰਿਹਾਇਸ਼ੀ ਸੰਬੰਧੀ ਯੋਗਤਾ ਦੇਖੋ, ਇਸ ਦੇ ਵਿੱਚ ਸਪੈਸ਼ਲ ਲਿਖਿਆ, ਜਿਹੜਾ ਬਿਨੈਕਾਰ ਹੈ ਉਹ ਪੇਂਡੂ ਇਲਾਕਿਆਂ ਲਈ ਸੰਬੰਧਿਤ ਗ੍ਰਾਮ ਪੰਚਾਇਤ ਜਾਂ ਗ੍ਰਾਮ ਸਭਾ ਦਾ ਮੈਂਬਰ ਹੋਣਾ ਜ਼ਰੂਰੀ ਹੈ, ਠੀਕ ਹੈ, ਵਸਨੀਕ ਹੋਣਾ ਚਾਹੀਦਾ। ਅਤੇ ਉਸ ਤੋਂ ਬਾਅਦ ਜੇਕਰ ਤੁਹਾਡੀ ਇੰਨੇ ਤੋਂ ਬਾਅਦ ਜਿਹੜੀ ਕੋਈ ਨਵਾਂ ਪਿੰਡ ਬਣਿਆ ਤੁਹਾਡਾ, ਕਈ ਵਾਰ ਹੁੰਦਾ ਪਿੰਡ ਬਣ ਜਾਂਦਾ, ਤਾਂ ਤੁਸੀਂ ਦੋਵੇਂ ਪਿੰਡਾਂ ਦੀਆਂ ਪੰਚਾਇਤਾਂ ਤੋਂ ਕਿਸੇ ਤੋਂ ਵੀ ਅਪਲਾਈ ਕਰ ਸਕਦੇ ਹੋ ਜੇਕਰ ਤੁਹਾਡਾ ਨਵਾਂ ਨਵਾਂ ਪਿੰਡ ਬਣਿਆ, ਠੀਕ ਹੈ। ਅਤੇ ਉਸ ਤੋਂ ਬਾਅਦ ਦੇਖ ਸਕਦੇ ਹੋ ਤੁਸੀਂ ਸ਼ਹਿਰ ਵਿੱਚ ਜਿਹੜਾ ਹੈਗਾ ਆਪਣੇ ਹੀ ਵਾਰਡ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ, ਇਹ ਗੱਲ ਵੀ ਇਸ ਦੇ ਵਿੱਚ ਲਿਖੀ ਗਈ ਹੈ।
ਅਤੇ ਰਿਹਾਇਸ਼ੀ ਸਬੂਤ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਡੋਮੀਸਾਈਲ ਸਰਟੀਫਿਕੇਟ, ਜਿਹਨੂੰ ਪੰਜਾਬ ਰੈਜ਼ੀਡੈਂਸ ਸਰਟੀਫਿਕੇਟ ਕਹਿੰਦੇ ਨੇ, ਉਹ ਹੋਣਾ ਚਾਹੀਦਾ। ਸ਼ਨਾਖਤੀ ਕਾਰਡ, ਜਿਹਨੂੰ ਕਹਿੰਦੇ ਨੇ ਆਪਣਾ ਵੋਟਰ ਕਾਰਡ ਹੋਣਾ ਚਾਹੀਦਾ, ਨਾ ਤਾਜ਼ਾ ਹੋਣਾ ਚਾਹੀਦਾ। ਵੋਟਰ ਸੂਚੀ ਵਿੱਚ ਤੁਹਾਡਾ ਨਾਮ ਹੋਣਾ ਲਾਜ਼ਮੀ ਹੈ, ਤਾਂ ਤੁਸੀਂ ਇਸ ਦੇ ਵਿੱਚ ਅਪਲਾਈ ਕਰ ਸਕਦੇ ਹੋ, ਠੀਕ ਹੈ। ਆਧਾਰ ਕਾਰਡ ਛੇ ਮਹੀਨੇ ਤੋਂ ਜਿਹੜਾ ਪੁਰਾਣਾ ਬਣਿਆ ਹੋਣਾ ਚਾਹੀਦਾ, ਨਵਾਂ ਆਧਾਰ ਕਾਰਡ ਇਸ ਦੇ ਵਿੱਚ ਵੈਲਿਡ ਨਹੀਂ ਹੈਗਾ, ਇਸ ਕਰਕੇ ਪੁਰਾਣਾ ਆਧਾਰ ਕਾਰਡ ਤੁਸੀਂ ਇਸ ਦੇ ਵਿੱਚ ਰੱਖਣਾ, ਠੀਕ ਹੈ। ਜਿਵੇਂ ਕਿ ਜਾਤੀ ਸਰਟੀਫਿਕੇਟ ਹੋਏਗਾ, ਉਹ ਵੀ ਤੁਹਾਡੇ ਕੋਲ ਹੋਣਾ ਚਾਹੀਦਾ। ਇਹਨਾਂ ਦੀਆਂ ਜਿਹੜੀਆਂ ਦੋ ਦੋ ਫੋਟੋ ਕਾਪੀਆਂ ਤੁਹਾਡੇ ਕੋਲ ਹੋਣੀਆਂ ਚਾਹੀਦੀਆਂ ਨੇ। ਹੁਣ ਆਪਾਂ ਨੈਕਸਟ ਚੱਲਦੇ ਹਾਂ ਕਿ ਫੀਸ ਦੀ ਗੱਲ ਕਰ ਲੈਂਦੇ ਹਾਂ। ਦੇਖੋ, ਵਰਕਰ ਦੇ ਲਈ ਪੰਜ ਸੌ ਰੁਪਏ ਜਿਹੜੀ ਫੀਸ ਹੈ ਅਨਰਿਜ਼ਰਵ ਦੇ ਲਈ, ਐਸ ਸੀ, ਪਛੜੀਆਂ ਸ਼੍ਰੇਣੀਆਂ ਮਤਲਬ ਬੀ ਸੀ ਕੈਂਡੀਡੇਟ, ਵਿਧਲਾ ਵਿਧਵਾ, ਤਲਾਕਸ਼ੁਦਾ ਔਰਤਾਂ ਅਤੇ ਜਿਹੜੀਆਂ ਆਪਣੀਆਂ ਹੈਂਡੀਕੈਪਟ ਨੇ, ਉਹਨਾਂ ਲਈ ਢਾਈ ਸੌ ਰੁਪਇਆ ਫੀਸ ਹੈ ਜਿਹੜੀ ਵਰਕਰ ਦੀ ਪੋਸਟ ਹੈ। ਅਤੇ ਹੈਲਪਰ ਲਈ ਤਿੰਨ ਸੌ ਰੁਪਇਆ ਫੀਸ ਹੈ ਅਨਰਿਜ਼ਰਵ ਦੀ, ਜਨਰਲ ਕੈਟਾਗਰੀ ਦੀ, ਅਤੇ ਡੇਢ ਸੌ ਰੁਪਇਆ ਹੈਗੀ ਹੈ ਅਨੁਸੂਚਿਤ ਜਾਤੀ, ਪਛੜੀਆਂ ਸ਼੍ਰੇਣੀਆਂ, ਵਿਧਵਾ, ਤਲਾਕਸ਼ੁਦਾ ਔਰਤਾਂ ਅਤੇ ਜਿਹੜੀਆਂ ਆਪਣੀਆਂ ਹੈਂਡੀਕੈਪਟ ਔਰਤਾਂ। ਦੇਖੋ, ਅਪਲਾਈ ਕਰਨ ਦੀ ਜਿਹੜੀ ਹੈਗੀ ਹੈ ਉੱਨੀ ਤਰੀਕ ਹੋਣ ਜਾ ਰਹੀ ਹੈ, ਨੌ ਵਜੇ ਤੋਂ ਜਿਹੜੇ ਫੋਰਮ ਸਟਾਰਟ ਹੋ ਜਾਣਗੇ। ਫਿਲਹਾਲ ਮੈਂ ਇੱਕ ਵੀਡੀਓ ਅਪਲੋਡ ਕਰ ਦਿੰਦਾ ਕਿਸ ਤਰੀਕੇ ਨਾਲ ਜਿਹੜੇ ਫੋਰਮ ਅਪਲਾਈ ਕਰਨੇ ਨੇ, ਪਰ ਉੱਨੀ ਤਰੀਕ ਨੂੰ ਆਪਾਂ ਲਾਈਵ ਪ੍ਰੂਫ ਦੇਖਾਂਗੇ ਕਿਸ ਤਰੀਕੇ ਨਾਲ ਫੋਰਮ ਜਿਹੜੇ ਅਪਲੋਡ ਕਰਨੇ ਨੇ। ਆਨਲਾਈਨ ਅਪਲਾਈ ਕਰਨ ਦੀ ਆਖਰੀ ਮਿਤੀ ਹੈਗੀ ਆਪਣੀ ਦਸ ਬਾਰਾਂ ਦੋ ਹਜ਼ਾਰ ਪੱਚੀ। ਦੇਖੋ, ਦਸ ਤਰੀਕ ਤੋਂ ਪਹਿਲਾਂ ਪਹਿਲਾਂ ਤੁਹਾਡੀ ਵਿੱਦਿਅਕ ਯੋਗਤਾ ਜਿਹੜੀ ਪੂਰੀ ਹੋਣੀ ਚਾਹੀਦੀ ਹੈ, ਤੁਹਾਡਾ ਸਰਟੀਫਿਕੇਟ ਆ ਜਾਣਾ ਚਾਹੀਦਾ। ਹੁਣ ਆਪਾਂ ਆਂਗਣਵਾੜੀ ਜਿਹੜੇ ਵਰਕਰ ਹੈ ਉਸ ਦੀ ਮੈਰਿਟ ਲਿਸਟ ਕਿਸ ਤਰੀਕੇ ਨਾਲ ਬਣੇਗੀ, ਉਸ ਬਾਰੇ ਗੱਲ ਕਰਦੇ ਹਾਂ। ਦੇਖੋ, ਧਿਆਨ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਨੀ। ਸਭ ਤੋਂ ਪਹਿਲਾਂ ਤੁਹਾਡੀ ਵਿੱਦਿਅਕ ਯੋਗਤਾ ਜਿਹੜੀ ਦਿੱਤੀ ਹੈ ਦਸਵੀਂ ਪਾਸ ਲਈ, ਠੀਕ ਹੈ। ਜੇਕਰ ਆਂਗਣਵਾੜੀ ਵਰਕਰ ਦੀ ਗੱਲ ਕਰ ਰਿਹਾ, ਸਭ ਤੋਂ ਪਹਿਲਾਂ ਜੇਕਰ ਤੁਸੀਂ ਦਸ ਪਾਸ ਹੋ ਤਾਂ ਤੁਹਾਡੇ ਪੰਜ ਦੇ ਵਿੱਚੋਂ ਨੰਬਰ ਜੁੜ ਜਾਣਗੇ, ਮਤਲਬ ਟੋਟਲ ਨੰਬਰ ਪੰਜ ਨੇ, ਜੇਕਰ ਤੁਹਾਡੇ ਸੌ ਪਰਸੈਂਟ ਨੰਬਰ ਨੇ ਤਾਂ ਤੁਹਾਡੇ ਪੰਜ ਨੰਬਰ ਜਿਹੜੇ ਜੁੜਨਗੇ, ਜਿਵੇਂ ਕਿ ਕਰੋਨਾ ਵਾਲੇ ਕੈਂਡੀਡੇਟ, ਠੀਕ ਹੈ। ਉਸ ਤੋਂ ਬਾਅਦ ਜੇਕਰ ਤੁਹਾਡੇ ਸੱਠ ਪਰਸੈਂਟ ਨੰਬਰ ਨੇ, ਦੇਖੋ ਐਕਸ ਬਟੇ ਸੌ ਗੁਣਾ ਇਹ ਵਾਲਾ ਫਾਰਮੂਲਾ, ਜਿਵੇਂ ਕਿ ਪੰਜ ਦਿੱਤੇ ਨੇ ਤਾਂ ਆਪਾਂ ਪੰਜ ਨਾਲ ਗੁਣਾ ਕਰ ਲੈਣੀ ਹੈ, ਇਹ ਪੰਜ ਦਿੱਤੇ ਨੇ ਤਾਂ ਆਪਾਂ ਪੰਜ ਨਾਲ ਗੁਣਾ ਕਰ ਲੈਣੀ ਹੈ, ਪੱਚੀ ਦਿੱਤੇ ਹੋਏ ਨੇ ਗ੍ਰੈਜੂਏਸ਼ਨ ਲੈਵਲ 'ਤੇ, ਪੱਚੀ ਵੱਧ ਤੋਂ ਵੱਧ ਪੱਚੀ ਐਡ ਹੋ ਸਕਦੇ ਨੇ, ਤਾਂ ਆਪਾਂ ਇਹਨੂੰ ਪੱਚੀ ਨਾਲ ਗੁਣਾ ਕਰਾਂਗੇ ਇਸ ਤਰੀਕੇ ਨਾਲ। ਜਿਵੇਂ ਕਿ ਤੁਹਾਡੇ ਸੱਠ ਪਰਸੈਂਟ ਨੰਬਰ ਨੇ ਮੰਨ ਲਓ, ਅਤੇ ਉਸ ਤੋਂ ਬਾਅਦ ਸੌ ਨੀਚੇ ਆ ਚੁੱਕਿਆ। ਐਕਸ ਦਾ ਮਤਲਬ ਕੀ ਹੈ? ਜਿੰਨੇ ਪਰਸੈਂਟ ਤੁਹਾਡੇ ਨੰਬਰ ਨੇ, ਗੁਣਾ ਪੰਜ ਕਰਦੇ ਆਪਾਂ ਇਹਨੂੰ ਜਿਸ ਤਰੀਕੇ ਨਾਲ ਕੱਟਾਂਗੇ ਤਾਂ ਆਪਣੇ ਕੋਲ ਜਿਹੜਾ ਹੈਗਾ ਤਿੰਨ ਆ ਚੁੱਕਿਆ, ਮਤਲਬ ਤੁਹਾਡੇ ਨੰਬਰ ਤਿੰਨ ਜੁੜਨਗੇ ਜੇਕਰ ਤੁਹਾਡੇ ਹੈਗੇ ਨੇ ਸੱਠ ਪਰਸੈਂਟ ਨੰਬਰ। ਉਸੇ ਤਰੀਕੇ ਨਾਲ ਜੇਕਰ ਤੁਹਾਡੇ ਅੱਸੀ ਪਰਸੈਂਟ ਨੰਬਰ ਨੇ, ਅੱਸੀ ਬਟੇ ਸੌ ਗੁਣਾ ਪੰਜ ਤੁਸੀਂ ਕਰ ਲੈਣਾ, ਪੰਜ ਦੂਣੀ ਇਸ ਨੂੰ ਆਪ ਇਸ ਤਰੀਕੇ ਨਾਲ ਕੱਟ ਲਾਂਗੇ ਅਤੇ ਅੱਸੀ ਪਰਸੈਂਟ ਦੇ ਜਿਹੜੇ ਚਾਰ ਨੰਬਰ ਆਪਣੇ ਐਡ ਹੋ ਜਾਣਗੇ। ਇਹ ਗੱਲ ਤੁਸੀਂ ਜਿਹੜੀ ਨੋਟ ਰੱਖਣੀ। ਉਹ ਤੋਂ ਬਾਅਦ ਪਲੱਸ ਟੂ ਲੈਵਲ 'ਤੇ ਵੀ ਜਿਹੜੇ ਆਪਣੇ ਪੰਜ ਨੰਬਰ ਐਡ ਹੋਣਗੇ, ਐਕਸ ਬਟੇ ਸੌ ਗੁਣਾ ਪੰਜ ਵਾਲਾ ਫਾਰਮੂਲਾ ਇਸ ਦੇ ਵਿੱਚ ਲਗਾ ਲੈਣਾ ਇਸੇ ਤਰੀਕੇ ਨਾਲ, ਠੀਕ ਹੈ। ਗ੍ਰੈਜੂਏਸ਼ਨ ਦੇ ਵਿੱਚ ਆਪਣੇ ਪੱਚੀ ਨੰਬਰ ਐਡ ਹੋਣਗੇ, ਮਤਲਬ ਸੱਠ ਬਟੇ ਸੱਠ ਪਰਸੈਂਟ ਨੰਬਰ ਨੇ, ਮੈਂ ਸੱਠ ਹੀ ਕੈਲਕੂਲੇਟ ਕਰ ਰਿਹਾ ਕਿਉਂਕਿ ਇਹ ਕੱਢਣਾ ਸੌਖਾ ਤੇ ਆ ਕੇ ਤੁਸੀਂ ਸਮਝ ਸਕੋ, ਬਟੇ ਸੌ ਕਿੰਨੇ ਦੇ ਵਿੱਚੋਂ? ਪੱਚੀ ਦੇ ਵਿੱਚੋਂ, ਇਸ ਕਰਕੇ ਪੱਚੀ ਨੂੰ ਗੁਣਾ ਕਰ ਲਾਂਗੇ। ਪੱਚੀ ਨੂੰ ਜਿਵੇਂ ਹੀ ਸੌ ਨਾਲ ਕੱਟਦੇ ਹਾਂ, ਆਪਣਾ ਚਾਰ ਆ ਚੁੱਕਿਆ, ਚਾਰ ਨੂੰ ਸੱਠ ਨਾਲ ਕੱਟਾਂਗੇ ਆਪਣੇ ਪੰਦਰਾਂ, ਮਤਲਬ ਜੇਕਰ ਤੁਹਾਡੇ ਗ੍ਰੈਜੂਏਸ਼ਨ ਦੇ ਵਿੱਚ ਸੱਠ ਪਰਸੈਂਟ ਨੰਬਰ ਨੇ ਤਾਂ ਤੁਹਾਡੇ ਪੰਦਰਾਂ ਨੰਬਰ ਐਡ ਹੋ ਜਾਣਗੇ, ਜੇਕਰ ਵੱਧ ਨੇ ਤਾਂ ਤੁਹਾਡੇ ਵੱਧ ਨੰਬਰ ਜਿਹੜੇ ਐਡ ਹੋ ਜਾਣਗੇ। ਉਸ ਤੋਂ ਬਾਅਦ ਤੁਸੀਂ ਬੀ ਐਡ ਕੀਤੀ ਹੈ, ਈ ਟੀ ਟੀ ਕੀਤੀ ਹੈ ਜਾਂ ਡਿਪਲੋਮਾ ਕੀਤਾ, ਤਾਂ ਤੁਹਾਡੇ ਹੈਗੇ ਨੇ ਦਸ ਨੰਬਰ ਜਿਹੜੇ ਐਡ ਹੋਣਗੇ ਸੌ ਪਰਸੈਂਟ ਦੇ। ਉਸੇ ਤਰੀਕੇ ਨਾਲ ਜੇਕਰ ਸੱਠ ਪਰਸੈਂਟ ਨੰਬਰ ਨੇ, ਤੁਸੀਂ ਸੱਠ ਪਰਸੈਂਟ ਨੂੰ ਸੌ ਨਾਲ ਵੰਡੋਗੇ ਤਾਂ ਇਸ ਤਰੀਕੇ ਨਾਲ ਜ਼ੀਰੋ ਨਾਲ ਜ਼ੀਰੋ ਕੱਟ ਗਈ ਅਤੇ ਛੇ ਨੰਬਰ ਤੁਹਾਡੇ ਜਿਹੜੇ ਜੁੜ ਜਾਣਗੇ ਸੱਠ ਪਰਸੈਂਟ ਦੇ, ਬੀ ਐਡ ਜਾਂ ਈ ਟੀ ਟੀ ਕੀਤੀ ਹੈ।
ਜੇਕਰ ਤੁਸੀਂ ਵਿਧਵਾ ਜਾਂ ਤਲਾਕਸ਼ੁਦਾ ਔਰਤ ਹੋ ਤਾਂ ਤੁਹਾਡੇ ਪੰਜ ਨੰਬਰ ਐਡ ਹੋਣਗੇ, ਜੇਕਰ ਪਿੰਡ ਦੀ ਨੂੰਹ ਹੈ ਤਾਂ ਤਿੰਨ ਨੰਬਰ ਐਡ ਹੋਣਗੇ, ਠੀਕ ਹੈ। ਉਸ ਤੋਂ ਬਾਅਦ ਦੇਖੋ, ਵਿਧਵਾ ਔਰਤ ਲਈ ਆਪਣੇ ਪਤੀ ਦਾ ਜਿਹੜਾ ਮੌਤ ਦਾ ਸਰਟੀਫਿਕੇਟ ਹੋਣਾ ਲਾਜ਼ਮੀ ਹੈ। ਅਤੇ ਉਸ ਤੋਂ ਬਾਅਦ ਜੇਕਰ ਤਲਾਕਸ਼ੁਦਾ ਔਰਤ ਹੈ, ਉਸਨੂੰ ਅਦਾਲਤ ਦਾ ਜਾਂ ਪਿੰਡ ਦੀ ਪੰਚਾਇਤ ਦਾ ਜਿਹੜਾ ਵੀ ਹੈਗਾ ਆਪਣਾ ਪ੍ਰੂਫ ਕੋਈ ਹੋਣਾ ਚਾਹੀਦਾ ਓਰੀਜਨਲ, ਠੀਕ ਹੈ। ਰਿਹਾਇਸ਼ੀ ਦਾ ਸਰਟੀਫਿਕੇਟ ਵੀ ਹੋਣਾ ਲਾਜ਼ਮੀ ਹੈ। ਅਤੇ ਉਸ ਤੋਂ ਬਾਅਦ ਪੰਜਾਹ ਨੰਬਰ ਟੋਟਲ ਨੇ, ਪੰਜਾਹ ਦੇ ਵਿੱਚੋਂ ਜਿਹੜੀ ਤੁਹਾਡੀ ਮੈਰਿਟ ਬਣ ਜਾਏਗੀ। ਉਸ ਤੋਂ ਬਾਅਦ ਹੈਲਪਰ ਦੀ ਗੱਲ ਕਰਦੇ ਹਾਂ। ਹੈਲਪਰ ਦੇ ਵਿੱਚ ਵੀ ਬਿਲਕੁਲ ਸੇਮ ਸਿਸਟਮ ਹੈ। ਮੈਟ੍ਰਿਕ ਦੇ ਤੁਹਾਡੇ ਜਿਹੜੇ ਹੈਗੇ ਨੇ ਦਸ ਜੁੜਨਗੇ, ਜਿਵੇਂ ਕਿ ਸੱਠ ਬਟਾ ਸੌ ਗੁਣਾ ਦਸ, ਜ਼ੀਰੋ ਨਾਲ ਜ਼ੀਰੋ ਕੱਟ ਗਈ, ਛੇ ਨੰਬਰ ਤੁਹਾਡੇ ਜੁੜ ਜਾਣਗੇ ਜੇਕਰ ਤੁਹਾਡੇ ਕੋਲ ਸੱਠ ਪਰਸੈਂਟ ਨੰਬਰ ਨੇ, ਜਿਵੇਂ ਕਿ ਇਸ ਦੇ ਵਿੱਚ ਲਿਖਿਆ ਹੈ। ਉਸ ਤੋਂ ਬਾਅਦ ਦੇਖੋ, ਜੇਕਰ ਸੱਠ ਪੁਆਇੰਟ ਤੁਹਾਡੇ ਪਲੱਸ ਨੰਬਰ ਨੇ ਅਤੇ ਦੋ ਪੁਆਇੰਟ ਤੱਕ, ਮਤਲਬ ਅਲੱਗ ਤੋਂ ਜਿਹੜੇ ਦੋ ਅੰਕਾਂ ਤੱਕ ਹੀ ਤੁਹਾਡਾ ਵਿਚਾਰਿਆ ਜਾਵੇਗਾ। ਜਿਵੇਂ ਕਿ ਤੁਹਾਡੇ eighty nine point six nine number ਨੇ, ਇਸ ਦੇ ਪਿੱਛੇ ਇੱਕ ਵੀ ਹੈ ਤਾਂ ਇੱਕ ਨੂੰ ਨਹੀਂ ਵਿਚਾਰਿਆ ਜਾਏਗਾ। ਪਿਛਲੇ ਪੁਆਇੰਟ ਤੋਂ ਦੋ ਅੱਖਰਾਂ ਤੱਕ ਹੀ ਜਿਹੜੀ ਤੁਹਾਡੀ ਮੈਰਿਟ ਪਛਾਣੀ ਜਾਏਗੀ ਦੋਵੇਂ ਕੈ ਦੋਵੇਂ ਕੈਂਡੀਡੇਟ ਲਈ, ਵਰਕਰ ਅਤੇ ਹੈਲਪਰ ਲਈ। ਪਲੱਸ ਟੂ ਦੇ ਤੁਹਾਡੇ ਲੱਗਣਗੇ ਪੱਚੀ ਨੰਬਰ, ਉਸੇ ਤਰੀਕੇ ਨਾਲ ਜਿਹੜਾ ਸੇਮ ਫਾਰਮੂਲਾ ਰਹਿਣ ਵਾਲਾ। ਅਤੇ ਗ੍ਰੈਜੂਏਸ਼ਨ ਕੀਤੀ ਹੈ, ਈ ਟੀ ਟੀ ਕੀਤੀ ਹੈ, ਬੀ ਐਡ ਕੀਤੀ ਹੈ, ਐਨ ਟੀ ਟੀ ਕੀਤੀ ਹੈ ਅਤੇ ਡਿਪਲੋਮਾ ਕੀਤਾ ਜੇਕਰ ਤੁਸੀਂ, ਤਾਂ ਤੁਹਾਡੇ ਦਸਾਂ ਦੇ ਵਿੱਚੋਂ ਨੰਬਰ ਲੱਗ ਜਾਣਗੇ ਪਰਸੈਂਟ ਦੇ ਅਕੋਰਡਿੰਗ। ਜੇਕਰ ਵਿਧਵਾ ਔਰਤਾਂ ਨੇ ਤਾਂ ਪੰਜ ਨੰਬਰ, ਜੇਕਰ ਪਿੰਡ ਦੀ ਨੂੰਹ ਹੈ ਤਾਂ ਤਿੰਨ ਨੰਬਰ ਹੋਣਗੇ। ਸੇਮ ਕੰਡੀਸ਼ਨ ਹੈ। ਸਰਟੀਫਿਕੇਟ ਤੁਹਾਡੇ ਕੋਲ ਹੋਣਾ ਚਾਹੀਦਾ ਪੰਜਾਬ ਰੈਜ਼ੀਡੈਂਸ ਦਾ, ਪਿੰਡ ਦਾ ਹੋਣਾ ਚਾਹੀਦਾ, ਅਤੇ ਉਸ ਤੋਂ ਬਾਅਦ ਅਦਾਲਤ ਤੋਂ ਜਿਹੜਾ ਹੈਗਾ ਤੁਸੀਂ ਮਨਜ਼ੂਰ ਸ਼ੁਦਾ ਹੋਣੀ ਚਾਹੀਦੀ, ਪੌਤ ਦਾ ਸਰਟੀਫਿਕੇਟ ਹੋਣਾ ਚਾਹੀਦਾ, ਅਤੇ ਪੰਜਾਹ ਦੇ ਵਿੱਚੋਂ ਤੁਹਾਡੀ ਮੈਰਿਟ ਬਣ ਜਾਏਗੀ, ਠੀਕ ਹੈ। ਉਸ ਤੋਂ ਬਾਅਦ ਜਿੰਨਾ ਵੀ ਕੈਂਡੀਡੇਟ, ਕਈ ਜਿਹੜੀਆਂ ਯੂਨੀਵਰਸਿਟੀਆਂ ਨੇ ਉਹ ਪਰਸੈਂਟੇਜ ਨਹੀਂ ਦਿੰਦੀਆਂ, ਤੁਹਾਨੂੰ ਪਤਾ ਹੈ, ਜੀ ਪੀ ਏ ਦਿੰਦੀਆਂ ਨੇ, ਸੀ ਜੀ ਪੀ ਏ ਦਿੰਦੀਆਂ ਨੇ। ਇਸ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਸਭ ਤੋਂ ਪਹਿਲਾਂ ਉਹਨਾਂ ਦੇ ਨੰਬਰ ਪਰਸੈਂਟ ਦੇ ਵਿੱਚ ਤੋੜ ਲਏ ਜਾਣਗੇ, ਫਿਰ ਉਹਨਾਂ ਦੀ ਜਿਹੜੀ ਮੈਰਿਟ ਬਣੇਗੀ, ਉਹ ਉਹਨਾਂ ਦੇ ਆਪਣਾ ਜਿਹੜਾ ਹੈਗਾ ਫਾਰਮੂਲਾ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸ ਦੇਵਾਂ ਕਿ ਮੈਰਿਟ ਜਿਹੜੀ ਤਿਆਰ ਹੋਏਗੀ, ਚੌਰਾਨਵੇਂ ਵਿਸ਼ਿਆਂ ਦਾ ਜਿਹੜਾ ਨੰਬਰ ਨਹੀਂ ਜੁੜਨਗੇ। ਜਿਹੜੇ ਤੁਹਾਡੇ ਵਾਧੂ ਵਿਸ਼ੇ ਨੇ ਉਹਨਾਂ ਦੇ ਜਿਹੜੇ ਨੰਬਰ ਨਹੀਂ ਜੁੜਨਗੇ। ਜਿਹੜੇ ਤੁਹਾਡੇ ਪਰਮਾਨੈਂਟ ਆ, ਜਿਹੜੇ ਪਰਮਾਨੈਂਟ ਕੁਛ ਹੁੰਦੇ ਨੇ, ਜਿਵੇਂ ਆਪਣੇ ਕੰਪਿਊਟਰ ਹੋ ਗਿਆ, ਉਸਦੇ ਨੰਬਰ ਜਿਹੜੇ ਤੁਹਾਡੇ ਨਹੀਂ ਜੁੜਨਗੇ, ਠੀਕ ਹੈ। ਜਿਵੇਂ ਫਿਜ਼ੀਕਲ ਦੇ ਨੰਬਰ ਤੁਹਾਡੇ ਨਹੀਂ ਜੁੜਨਗੇ। ਇਸ ਕਰਕੇ ਜਿਹੜੇ ਤੁਹਾਡੇ ਪਰਮਾਨੈਂਟ ਵਿਸ਼ੇ ਨੇ ਉਹਨਾਂ ਦੇ ਹੀ ਨੰਬਰ ਇਸ ਦੇ ਵਿੱਚ ਐਡ ਹੋਣਗੇ। ਜਿਵੇਂ ਕਿ ਜਿਹੜੇ ਲਾਜ਼ਮੀ ਵਿਸ਼ੇ ਨੇ ਅਤੇ ਚੋਣਵੇਂ ਵਿਸ਼ਿਆਂ ਦੇ ਅੰਕਾਂ ਨੂੰ ਜੋੜ ਕੇ ਆਵੇਗਾ, ਤਾਂ ਵਾਧੂ ਵਿਸ਼ਿਆਂ ਦਾ ਵਿਕਲਪ ਵਿਸ਼ਿਆਂ ਦੇ ਅੰਕਾਂ ਨੂੰ ਪ੍ਰਸਿੱਧੀ ਗਣਨਾ ਵਿੱਚ ਨਹੀਂ ਜੋੜਿਆ ਜਾਏਗਾ। ਤੁਸੀਂ ਪੜ੍ਹ ਸਕਦੇ। ਅਤੇ ਮੈਂ ਤੁਹਾਨੂੰ ਦੱਸ ਦਿੱਤਾ ਕਿ ਪੁਆਇੰਟ ਤੋਂ ਬਾਅਦ ਦੋ ਅੰਕਾਂ ਤੱਕ ਜਿਹੜੀ ਗਿਣਤੀ ਕੀਤੀ ਜਾਏਗੀ। ਅਤੇ ਜਿਹੜੇ ਡਿਸਟੈਂਸ ਐਜੂਕੇਸ਼ਨ ਵਾਲੇ ਨੇ ਅਤੇ ਓਪਨ ਸਕੂਲਾਂ ਦੇ ਪਾਸ ਨੇ, ਉਹਨਾਂ ਨੂੰ ਵੀ ਜਿਹੜਾ ਇਸ ਦੇ ਵਿੱਚ ਅਪਲਾਈ ਕਰ ਸਕਦੇ ਨੇ ਉਹ ਵਾਲੇ ਕੈਂਡੀਡੇਟ ਵੀ। ਅਤੇ ਉਸ ਤੋਂ ਬਾਅਦ ਆਪਾਂ ਨੈਕਸਟ ਚੱਲਦੇ ਹਾਂ। ਹਾਂਜੀ ਦੋਸਤੋ, ਉਸ ਤੋਂ ਬਾਅਦ ਆਪਾਂ ਇੱਕ ਜਿਹੜੀ ਪੀ ਡੀ ਐਫ 'ਤੇ ਝਾਤ ਮਾਰਦੇ ਹਾਂ। ਸਾਰੀਆਂ ਪੀ ਡੀ ਐਫ ਤੁਹਾਨੂੰ ਸਾਡੇ ਟੈਲੀਗ੍ਰਾਮ ਚੈਨਲ 'ਤੇ ਜਿਹੜੀਆਂ ਮਿਲ ਜਾਣਗੀਆਂ, ਇਸ ਕਰਕੇ ਸਾਡੇ ਚੈਨਲ ਟੈਲੀਗ੍ਰਾਮ ਚੈਨਲ ਨੂੰ ਜਿਹੜਾ ਜੁਆਇਨ ਤੁਸੀਂ ਕਰ ਲੈਣਾ, ਠੀਕ ਹੈ। ਇਹ ਕੀ ਹੈ? ਕੰਬਾਈਨਡ ਆਪਣੀ ਆ ਚੁੱਕੀ ਹੈ ਸ਼ੀਟ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ।
ਇਹ ਆਪਣਾ ਡਿਸਟ੍ਰਿਕਟ ਆ ਚੁੱਕਿਆ, ਠੀਕ ਹੈ, ਬਲੋਕ ਆ ਚੁੱਕਿਆ। ਇਹ ਨੇਮ ਆਫ ਪੋਸਟ, ਮਤਲਬ ਵਰਕਰ ਦੀ ਖਾਲੀ ਹੈ, ਕਿਸ ਦੀ ਖਾਲੀ ਹੈ। ਇਹ ਤੁਹਾਡਾ ਆਂਗਣਵਾੜੀ ਸੈਂਟਰ ਕੋਡ ਹੈ, ਇਹ ਤੁਹਾਨੂੰ ਯਾਦ ਹੋਣਾ ਚਾਹੀਦਾ ਇਸ ਲਿਸਟ 'ਚੋਂ ਤੁਹਾਡੇ ਪਿੰਡ ਦੇ ਆਂਗਣਵਾੜੀ ਕੋਡ, ਠੀਕ ਹੈ। ਇਹ ਮੈਂ ਲਿਸਟ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਟੈਲੀਗ੍ਰਾਮ ਦਾ, ਉਸ 'ਤੇ ਅਪਲੋਡ ਕਰ ਦਿੱਤੇ। ਤੁਸੀਂ ਦੇਖ ਸਕਦੇ ਹੋ ਕਿ ਰਿਜ਼ਰਵੇਸ਼ਨ ਹੈ ਜਾਂ ਨਹੀਂ। ਜਨਰਲ ਦੀ ਸ਼ੀਟ ਇੱਥੇ ਖਾਲੀ ਪਈ ਹੈ, ਤੁਸੀਂ ਦੇਖ ਸਕਦੇ ਇਹ ਵਾਲਾ ਜਿਹੜਾ ਪਿੰਡ ਹੈ, ਇਸ ਪਿੰਡ ਦੀਆਂ ਹੀ ਜਿਹੜੀ ਸ਼ੀਟ ਹੈਗੀ ਹੈ। ਇਸ ਕਰਕੇ ਤੁਸੀਂ ਆਪਣਾ ਪਿੰਡ ਵੀ ਚੈੱਕ ਕਰ ਲੈਣਾ, ਤੁਹਾਡੇ ਆਂਗਣਵਾੜੀ ਕੋਡ ਸੈਂਟਰ ਵੀ ਚੈੱਕ ਕਰ ਲੈਣਾ ਕਿ ਤੁਹਾਡੇ ਪਿੰਡ ਵਿੱਚ ਸ਼ੀਟ ਖਾਲੀ ਹੈ ਜਾਂ ਨਹੀਂ ਹੈ, ਤਾਂ ਹੀ ਤੁਸੀਂ ਅਪਲਾਈ ਕਰ ਸਕਦੇ ਹੋ ਜੇਕਰ ਹੈ। ਉਸ ਤੋਂ ਬਾਅਦ ਆਪਾਂ ਸਭ ਤੋਂ ਨੀਚੇ ਦੇਖ ਸਕਦੇ ਹੋ ਤੁਸੀਂ, ਸਾਰੇ ਡਿਸਟ੍ਰਿਕਟ ਦੀਆਂ ਇਸ ਦੇ ਵਿੱਚ ਦਿੱਤੀਆਂ ਹੋਈਆਂ। ਜਿਵੇਂ ਤੁਸੀਂ ਇਸ ਦੇ ਵਿੱਚ ਉੱਪਰ ਸਰਚ ਵੀ ਕਰ ਸਕਦੇ ਹੋ, ਜਿਹੜਾ ਤੁਹਾਡਾ ਡਾਇਰੈਕਟ ਪਿੰਡ ਜਿਹੜਾ ਆ ਜਾਵੇਗਾ। ਜੇਕਰ ਤੁਸੀਂ ਸਰਚ ਕਰਕੇ ਦੇਖਦੇ ਹੋ ਆਪਣੇ ਪਿੰਡ ਦਾ ਨਾਮ, ਅਤੇ ਮੇਰੇ ਪਿੰਡ ਦਾ ਨਾਮ ਇਸ ਦੇ ਵਿੱਚ ਨਹੀਂ ਹੈਗਾ। ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਦੇਖੋ ਇਹ ਪਟਿਆਲਾ ਆ ਚੁੱਕਿਆ ਆਪਣੇ ਕੋਲ। ਪਟਿਆਲੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਾਰੀਆਂ ਦੀਆਂ ਸਾਰੀਆਂ ਪੋਸਟਾਂ ਆ ਚੁੱਕੀਆਂ ਨੇ ਜਿੰਨਾਂ ਦੀ ਵੀ ਹੈਗੀਆਂ ਨੇ। ਸਮਾਣਾ ਆ ਚੁੱਕਿਆ ਆਪਣਾ, ਬਲੋਕ ਰਾਜਪੁਰਾ ਆ ਚੁੱਕਿਆ, ਅਤੇ ਉਸ ਤੋਂ ਬਾਅਦ ਆਪਣੇ ਕੋਲ ਪਾਤੜਾਂ ਵੀ ਇਸ ਦੇ ਵਿੱਚ ਆ ਚੁੱਕਿਆ। ਦੇਖੋ ਪਾਤੜਾਂ ਦੀਆਂ ਆਪਣੀਆਂ ਆ ਚੁੱਕੀਆਂ ਨੇ ਲੋਕਲ, ਜਿਹੜਾ ਵੀ ਤੁਹਾਡਾ ਪਿੰਡ ਹੋਵੇਗਾ। ਇਹਦੇ ਵਿੱਚ ਹੈਲਪਰ ਦੀ ਭਰਤੀ ਨਿਕਲੀ ਹੈ, ਤੁਹਾਡਾ ਜਿਹੜਾ ਕੋਡ ਆ ਚੁੱਕਿਆ ਆਂਗਣਵਾੜੀ ਦਾ। ਜਨਰਲ ਦੇ ਲਈ ਲਗਭਗ ਕਾਫੀ ਸੀਟਾਂ ਖਾਲੀ ਨੇ ਅਤੇ ਇਸ ਦੇ ਵਿੱਚ ਆਪਣੇ ਪਿੰਡ ਆ ਚੁੱਕੇ ਨੇ। ਅਤੇ ਤੁਸੀਂ ਦੇਖ ਸਕਦੇ ਹੋ ਕਿ ਵਾਰਡ ਨੰਬਰ ਦਸ ਦਾ ਘੱਗਾ ਆ ਚੁੱਕਿਆ ਆਪਣਾ, ਇਸ ਦੇ ਵਿੱਚ ਵੀ ਜਿਹੜੀ ਸ਼ੀਟ ਖਾਲੀ ਹੈ, ਅਤੇ ਵਾਰਡ ਨੰਬਰ ਤੇਰ੍ਹਾਂ ਪਾਤੜਾਂ ਦੇ ਵਿੱਚ ਖਾਲੀ ਹੈ, ਵਾਰਡ ਨੰਬਰ ਚੌਦਾਂ ਪਾਤੜਾਂ ਦੇ ਵਿੱਚ ਖਾਲੀ ਹੈ, ਠੀਕ ਹੈ, ਵਾਰਡ ਨੰਬਰ ਨੌ ਘੱਗੇ ਦੇ ਵਿੱਚ ਖਾਲੀ ਹੈ। ਇਹ ਤੁਸੀਂ ਜਿੰਨੇ ਸਾਰੀ ਦੀ ਸਾਰੀ ਡਿਟੇਲ ਚੈੱਕ ਕਰ ਲੈਣੀ ਹੈ ਤੁਸੀਂ ਆਪਣੇ ਹਿਸਾਬ ਨਾਲ ਕਿ ਤੁਹਾਡੇ ਪਿੰਡ ਵਿੱਚ ਸ਼ੀਟ ਖਾਲੀ ਹੈ ਜਾਂ ਨਹੀਂ, ਠੀਕ ਹੈ। ਉਸ ਤੋਂ ਬਾਅਦ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦਿਖਾਉਣਾ ਚਾਹ ਰਿਹਾ। ਹੋਰ ਚੀਜ਼ ਮੈਂ ਤੁਹਾਨੂੰ ਕੀ ਦਿਖਾਵਾਂਗਾ, ਇਹ ਵਾਲੀ ਜਿਹੜੀ ਹੈਗੀ ਇਸ 'ਤੇ ਜਿਹੜਾ ਸ਼ੋਰਟ ਨੋਟੀਫਿਕੇਸ਼ਨ ਸੀ, ਇਸ 'ਤੇ ਵੀ ਵੀਡੀਓ ਬਣਾ ਦਿੱਤੀ ਹੈ। ਅਤੇ ਹੁਣ ਤੁਸੀਂ ਦੇਖਣਾ ਕੀ ਚਾਹੁੰਦੇ ਹੋ, ਤੁਸੀਂ ਦੇਖ ਸਕਦੇ ਕਿ ਤੁਹਾਡੇ ਆਪਣੇ ਡਿਸਟ੍ਰਿਕਟ ਦੇ ਵਿੱਚ ਕਿੰਨੀਆਂ ਪੋਸਟਾਂ ਖਾਲੀ ਨੇ, ਠੀਕ ਹੈ, ਕਿੰਨੀਆਂ ਪੋਸਟਾਂ ਖਾਲੀ ਨੇ ਅਤੇ ਐਸ ਸੀ ਲਈ ਅਤੇ ਅਨਰਿਜ਼ਰਵ ਲਈ ਕਿੰਨੀਆਂ ਖਾਲੀ ਨੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਅੰਮ੍ਰਿਤਸਰ ਦੇ ਵਿੱਚ ਜਿਹੜੀਆਂ ਐਸ ਸੀ ਦੀਆਂ ਇੱਕੀਆਂ ਨੇ, ਬੀ ਸੀ ਲਈ ਕੋਈ ਪੋਸਟ ਜਿਹੜੀ ਨਹੀਂ ਹੈਗੀ। ਇਸ ਕਰਕੇ ਤੁਸੀਂ ਹੈਗੇ ਅਣਰਾਖਵੀਆਂ, ਮਤਲਬ ਅਨਰਿਜ਼ਰਵ ਦੇ ਵਿੱਚ ਅਪਲਾਈ ਕਰ ਸਕਦੇ ਹੋ ਬੀ ਸੀ ਵਾਲੇ ਕੈਂਡੀਡੇਟ। ਅਤੇ ਉਸ ਤੋਂ ਬਾਅਦ ਤੁਸੀਂ ਇਸ ਦੇ ਵਿੱਚ ਕੀ ਦੇਖ ਸਕਦੇ ਹੋ, ਰਾਖਵਾਂਕਰਨ ਦਿੱਤਾ ਹੈ ਅਤੇ ਆਂਗਣਵਾੜੀ ਵਰਕਰ ਦੀਆਂ ਕਿੰਨੇ ਨੇ, ਹੈਲਪਰ ਦੀਆਂ ਕਿੰਨੇ ਨੇ, ਇਹ ਵੀ ਦੱਸਿਆ ਹੋਇਆ ਇਸ ਦੇ ਵਿੱਚ, ਠੀਕ ਹੈ। ਟੋਟਲ ਪੋਸਟਾਂ ਤੁਹਾਨੂੰ ਇਸ ਦੇ ਵਿੱਚ ਦੱਸ ਦਿੱਤਾ ਗਿਆ। ਅਤੇ ਉਸ ਤੋਂ ਬਾਅਦ ਤੁਸੀਂ ਪਟਿਆਲਾ ਦੇ ਵਿੱਚ ਦੇਖ ਸਕਦੇ ਹੋ ਅਠਾਰਾਂ ਜਿਹੜੀਆਂ ਆਪਣੀਆਂ ਐਸ ਸੀ ਦੀਆਂ ਨੇ, ਓ ਬੀ ਸੀ ਦੀ ਕੋਈ ਨਹੀਂ ਹੈਗੀ, ਪਚਵੰਜਾ ਜਿਹੜੀਆਂ ਅਨਰਿਜ਼ਰਵ ਦੇ ਨੇ, ਅਤੇ ਟੋਟਲ ਆਪਣੀਆਂ ਦੋ ਸੌ ਛਿਆਲੀ ਪਟਿਆਲੇ ਦੇ ਵਿੱਚ ਵੀ ਜਿਹੜੀਆਂ ਪੋਸਟਾਂ ਹੈਗੀਆਂ ਨੇ। ਅਤੇ ਕੁੱਲ ਮਿਲਾ ਕੇ ਚਾਰ ਹਜ਼ਾਰ ਸੱਤ ਸੌ ਚੁਰਾਨਵੇਂ ਜਿਹੜੀਆਂ ਆਪਣੀਆਂ ਹੈਲਪਰ ਦੀਆਂ ਨੇ ਅਤੇ ਤੇਰ੍ਹਾਂ ਸੌ ਸੋਲਾਂ ਜਿਹੜੀਆਂ ਹੈਗੀਆਂ ਆਪਣੀਆਂ ਇਹ ਵਰਕਰ ਦੀਆਂ ਨੇ। ਇਹ ਗੱਲਾਂ ਜਿਹੜੀਆਂ ਤੁਸੀਂ ਯਾਦ ਰੱਖਣੀਆਂ ਨੇ, ਠੀਕ ਹੈ। ਹਾਂਜੀ, ਦੋਸਤੀਆਂ ਭੈਣਾਂ ਨੂੰ ਇਹ ਵੀਡੀਓ ਪਸੰਦ ਆਈ ਹੋਏਗੀ, ਆਪਣੀਆਂ ਹੋਰ ਭੈਣਾਂ ਦੇ ਵਿੱਚ ਵੀ ਵੀਡੀਓ ਨੂੰ ਸ਼ੇਅਰ ਕਰ ਦੇਣਾ, ਅਤੇ ਕਿਸੇ ਵੀ ਤਰ੍ਹਾਂ ਦੀ ਸਾਡੇ ਤੋਂ ਹੈਲਪ ਚਾਹੀਦੀ ਹੈ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਅਸੀਂ ਤੁਹਾਡੀ ਹੈਲਪ ਕਰਾਂਗੇ। ਅਤੇ ਜਿਹੜੀ ਇਹ ਸਾਈਟ ਹੈ ਇਸ ਦਾ ਲਿੰਕ ਵੀ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੰਦਾ। ਜੇਕਰ ਤੁਹਾਡੇ ਕੋਲ ਟੈਲੀਗ੍ਰਾਮ ਜਿਹੜਾ ਓਪਨ ਨਹੀਂ ਹੋਇਆ ਤਾਂ ਤੁਸੀਂ ਡਾਇਰੈਕਟ ਇਸ ਸਾਈਟ 'ਤੇ ਜਾ ਕੇ ਇਹ ਪੀ ਡੀ ਐਫ ਡਾਊਨਲੋਡ ਕਰ ਸਕਦੇ ਹੋ, ਅਤੇ ਚੰਗੀ ਤਰ੍ਹਾਂ ਇੱਕ ਵਾਰ ਤੁਸੀਂ ਖੁਦ ਵੀ ਰੀਡ ਇਹਨਾਂ ਨੂੰ ਕਰਨਾ ਅਤੇ ਕਿਸ ਤਰੀਕੇ ਨਾਲ ਫੋਰਮ ਭਰਨਾ। ਨੈਕਸਟ ਵੀਡੀਓ ਆ ਰਹੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਕਿਉਂਕਿ ਅਸੀਂ ਤੁਹਾਡੇ ਨਾਲ ਜੁੜ ਚੁੱਕੇ ਹਾਂ।
ਅਤੇ ਲਾਸਟ ਤੱਕ ਜਦੋਂ ਤੱਕ ਤੁਹਾਡੀ ਜੁਆਇਨਿੰਗ ਨਹੀਂ ਹੁੰਦੀ, ਅਸੀਂ ਤੁਹਾਡੇ ਤੱਕ ਹਰ ਤਰ੍ਹਾਂ ਦੀ ਇਨਫੋਰਮੇਸ਼ਨ ਲੈ ਕੇ ਆਉਂਦੇ ਰਵਾਂਗੇ। ਛੇਤੀ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਰੱਬ ਰਾਖਾ, ਧੰਨਵਾਦ ਜੀ।